ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਮੈਂ ਨਵੇਂ ਡਿਜ਼ਾਈਨ ਮੰਗਾਏ ਨੇ ਕਿਉਂਕਿ ਸਟੱਫ ਨੂੰ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਕਲਰ ਹੀ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ, ਡਿਜ਼ਾਈਨਿੰਗ ਤਾਂ ਤੁਸੀਂ ਹੁਣ ਦੇਖ ਹੀ ਲੈਣੀ। ਤੇ ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਜੀ। ਜਿਹੜੇ ਅੱਜ ਵਾਲੇ ਸੂਟ ਨੇ ਵਿਦਆਊਟ ਦੁਪੱਟਾ ਰਹਿਣਗੇ, ਪੰਦਰਾਂ ਸੌ, ਸੌਰੀ ਸੌਰੀ ਗਿਆਰਾਂ ਸੌ ਪ੍ਰਾਈਸ ਆ ਜੀ ਸਾਰੇ ਸੂਟਾਂ ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਅੱਜ ਦੀ ਵੀਡੀਓ ਚੋਂ, ਗਿਆਰਾਂ ਸੌ ਪਲੱਸ ਸ਼ਿਪਿੰਗ ਚਾਰਜੇਸ ਤੁਸੀਂ ਪੇ ਕਰਕੇ ਸੂਟ ਦੀ ਬੁਕਿੰਗ ਕਨਫਰਮ ਕਰਵਾ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਉਹ ਤੁਸੀਂ ਖੁਦ ਦੇਖ ਹੀ ਲੈਣੀ। ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਸੂਟ ਮੈਨੂੰ ਪਰਸਨਲੀ ਬਹੁਤ ਪਸੰਦ ਆਇਆ, ਇਹਦੇ ਮੇਰੇ ਕੋਲ ਮਤਲਬ ਕਿ ਹੈਗੇ ਨੇ ਇੱਕ ਇੱਕ ਨਾਲ ਦੇ ਚਾਰ ਚਾਰ ਸੂਟ। ਜਿੱਦਾਂ ਇਹ ਸੂਟ ਆ ਜੀ, ਠੀਕ ਹੈ, ਇਹ ਮੈਨੂੰ ਪਸੰਦ ਹੈ, ਮੈਂ ਵੀ ਬਣਾਉਣਾ ਸੂਟ, ਵੈਸੇ ਪ੍ਰਿੰਟ ਸੋਹਣਾ ਲੱਗਦਾ, ਜੇ ਮੇਰੇ ਜੋਗਾ ਬਚ ਗਿਆ ਤਾਂ। ਇਹ ਤਾਂ ਹੈਗਾ ਸਲਵਾਰ ਦਾ ਮਤਲਬ ਪ੍ਰਿੰਟ ਬਿਲਕੁਲ ਲਾਈਟ ਦੇ ਵਿੱਚ ਰਹੂਗਾ, ਸੇਮ ਇਦਾਂ ਦਾ ਹੀ ਡਿਜ਼ਾਈਨ ਰਹੇਗਾ ਸ਼ਰਟ ਦਾ, ਠੀਕ ਹੈ। ਇਹਨਾਂ ਨੂੰ ਤੁਸੀਂ ਡਿਜ਼ਾਈਨ ਕਰਕੇ ਬਣਾ ਸਕਦੇ ਹੋ, ਗੋਲ ਪੱਲਿਆਂ ਦੇ ਨਾਲ ਕਾਲਰ ਸੂਟ ਬਣਾ ਸਕਦੇ ਹੋ, ਥੋੜ੍ਹੀ ਜਿਹੀ ਕਫ ਵਾਲੀ ਸਲੀਵ ਦੇ ਸਕਦੇ ਹੋ, ਬਹੁਤ ਸੋਹਣਾ ਸੂਟ ਬਣੇਗਾ ਇੱਕ ਕੁੜਤਾ ਸਟਾਈਲ ਦੀ ਤਰ੍ਹਾਂ, ਠੀਕ ਹੈ। ਜਿੱਦਾਂ ਇਹ ਸੂਟ ਆ, ਇਹਦੇ ਵਿੱਚ ਇਹਦੇ ਵਿੱਚ ਦੇਖੋ ਸੇਮ ਦੇ ਵਿੱਚ ਇੱਦਾਂ ਦੋ ਸੂਟ ਇਹ ਨੇ ਤੇ ਦੋ ਸੂਟ ਇਹ ਨੇ ਜੀ, ਠੀਕ ਹੈ। ਇੱਦਾਂ ਚਾਰ ਚਾਰ ਸੂਟ ਤੁਹਾਨੂੰ ਮਿਲ ਜਾਣਗੇ। ਮੈਂ ਤੁਹਾਨੂੰ ਜਸਟ ਇੱਕ ਇੱਕ ਥਾਨ ਦਿਖਾਵਾਂਗੇ, ਬਾਕੀ ਸਭ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਇੱਦਾਂ ਦੇ ਸੂਟ। ਤੇ ਇਹ ਹੈਗਾ ਫਰਸਟ ਕਲਰ, ਇਹ ਸੇਮ ਦੇ ਵਿੱਚ ਤੁਹਾਨੂੰ ਬਲੈਕ ਕਲਰ ਵੀ ਮਿਲ ਜਾਏਗਾ ਇਸੇ ਡਿਜ਼ਾਈਨ ਦੇ ਵਿੱਚ। ਇਹ ਹੈਗਾ second colour black. Negative positive ਇਸ ਪ੍ਰਿੰਟ ਨੂੰ ਬੋਲਦੇ ਆ ਕਿਉਂਕਿ ਸਲਵਾਰ ਇਹਦੀ ਲਾਈਟ ਹੁੰਦੀ ਆ ਤੇ ਸੇਮ ਹੀ ਡਿਜ਼ਾਈਨ ਦੇ ਵਿੱਚ ਸ਼ਰਟ ਇਹਦੀ ਡਾਰਕ ਪ੍ਰਿੰਟ ਦੀ ਹੁੰਦੀ ਆ। ਬਹੁਤ ਸੋਹਣੇ ਸੋਹਣੇ ਜੇ ਤੁਹਾਨੂੰ ਅੱਜ ਦੀ ਵੀਡੀਓ 'ਚ ਕਲਰ ਪ੍ਰਿੰਟ ਦਵਾਂਗੇ। ਤੁਸੀਂ ਇਹਨਾਂ ਸੂਟਾਂ ਨੂੰ ਮਸ਼ੀਨ ਵਾਸ਼ ਜਿੱਦਾਂ ਮਰਜ਼ੀ ਰਗੜੀ ਜਾਓ ਜੀ, ਬਹੁਤ ਸੋਹਣਾ ਸਟੱਫ ਆ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਮੇਰੇ ਪਾਸ ਰਿਪੀਟ ਆਇਆ, ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ ਅਸੀਂ। ਇਹ ਹੈਗੀ ਹੈ ਸਲਵਾਰ, ਠੀਕ ਹੈ, ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਗਿਆਰਾਂ ਸੌ ਦਾ ਸੂਟ ਆ ਵਿਦਆਊਟ ਦੁਪੱਟਾ, ਜਿਹੜਾ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ, ਸਾਰੇ ਬ੍ਰਾਂਡਡ ਪੀਸ ਨੇ ਜੀ। ਸੇਮ ਹੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ, ਇੱਕ ਇੱਕ ਡਿਜ਼ਾਈਨ 'ਚ ਦੋ ਦੋ ਤਿੰਨ ਤਿੰਨ ਕਲਰ ਹੈਗੇ ਆ। ਇਹ ਹੈਗਾ ਇਹਦਾ ਸੈਕਿੰਡ ਡਿਜ਼ਾਈਨ, ਹਲਕਾ ਜਿਹਾ ਸਕਾਈ ਜਿਹਾ ਸ਼ੇਡ ਆ, ਬਹੁਤ ਸੋਹਣਾ। ਇਹ ਹੈਗੀ ਜੀ ਸ਼ਰਟ, ਠੀਕ ਹੈ। ਮੈਂ ਤਾਂ ਹੀ ਹਮੇਸ਼ਾ ਹੀ ਸੂਟ ਤੁਹਾਨੂੰ ਜ਼ਿਆਦਾਤਰ ਕੱਟ ਕੇ ਦਿਖਾਉਂਦੀ ਹੁੰਦੀ ਆ, ਉਰੇ ਮੈਨੂੰ ਇੱਦਾਂ ਦਿਖਾਣੇ ਥੋੜ੍ਹੇ ਜਿਹੇ ਔਖੇ ਲੱਗਦੇ ਆ ਇਹ ਸੂਟ ਖੋਲ੍ਹਣੇ, ਜਦੋਂ ਕਟਿੰਗ ਕਰੀ ਵੀ ਹੁੰਦੀ ਹੈ ਤਾਂ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਹੈ। ਇਹ ਹੈਗੀ ਹੈ ਜੀ ਸਲਵਾਰ ਨੈਕਸਟ ਡਿਜ਼ਾਈਨ ਦੀ, ਠੀਕ ਹੈ।
ਇਹ ਹੈਗੀ ਆ ਜੀ ਇਹਦੀ ਸ਼ਰਟ। ਪ੍ਰਿੰਟ ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਹੈਗਾ ਜੀ ਇਹਦਾ ਨੈਕਸਟ ਕਲਰ ਰਸਟ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਇਹ ਹੈਗਾ ਇਹਦੇ ਵਿੱਚ ਰਸਟ ਸ਼ੇਡ। ਦੋ ਕਲਰ ਨੇ, ਤਿੰਨ ਕਲਰ ਨੇ ਜੀ ਇਹਦੇ ਵਿੱਚ। ਇਹ ਹੈਗਾ ਇਹਦਾ ਥਰਡ ਕਲਰ, ਠੀਕ ਹੈ। ਪ੍ਰਿੰਟ ਇਹ ਵਾਲਾ ਰਹੇਗਾ ਸਾਰੇ ਸੂਟਾਂ ਦਾ ਤੇ ਕਲਰ ਇਹ ਤਿੰਨ ਨੇ, ਇੱਕ ਰਸਟ ਦੇ ਨਾਲ ਆ ਤੇ ਇੱਕ ਪਿੰਕ ਦੇ ਨਾਲ ਆ ਗਿਆ, ਇੱਕ ਆ ਗਿਆ ਜੀ ਇਹ ਫਰੋਜ਼ੀ ਸ਼ੇਡ। ਦੇਖੋ ਕਿੰਨੇ ਸੋਹਣੇ ਸੂਟ ਨੇ ਸਾਰੇ। ਤੇ ਇੱਕ ਮੈਂ ਤੁਹਾਨੂੰ ਜਿਹੜਾ ਇਸ ਤੋਂ ਪਹਿਲਾਂ ਦਿਖਾਇਆ ਇਹ ਵਾਲਾ ਡਿਜ਼ਾਈਨ, ਉਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਮੈਂ ਤੁਹਾਨੂੰ ਇਹਦੇ ਵਿੱਚ ਇੱਕ ਪਿੰਕ ਦਿਖਾਇਆ, ਇੱਕ ਸਕਾਈ ਜਿਹਾ ਸ਼ੇਡ ਦਿਖਾਇਆ ਤੇ ਇੱਕ ਹੈਗਾ ਗੋਲਡਨ। ਇਹ ਅਸੀਂ ਪਹਿਲਾਂ ਵੀ ਸੂਟ ਸੇਲ ਕਰ ਚੁੱਕੇ ਹਾਂ। ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਕੀਤਾ ਸਾਰਿਆਂ ਨੇ। ਇਹ ਬਿਲਕੁਲ ਨਵਾਂ ਡਿਜ਼ਾਈਨ ਆਇਆ। ਇਹ ਹੈਗੀ ਹੈ ਜੀ ਸਲਵਾਰ ਤੇ ਇਹ ਹੈਗੀ ਇਹਦੀ ਸ਼ਰਟ। ਇੱਕ ਇੱਕ ਸੂਟ ਦੇ ਵਿੱਚ ਇਹ ਦੋ ਦੋ, ਇੱਕ ਇੱਕ ਥਾਨ ਦੇ ਉੱਪਰ ਦੋ ਦੋ ਸੂਟ ਨੇ। ਦਸ ਦਸ ਮੀਟਰ ਦੀ ਕੱਟ ਹੈ ਇਹ, ਠੀਕ ਹੈ, ਸੌਰੀ, ਪੰਜ ਪੰਜ ਮੀਟਰ ਦੀ ਇੱਕ ਇੱਕ ਕੱਟ ਹੈ ਇਹ। ਢਾਈ ਢਾਈ ਮੀਟਰ ਤੁਹਾਨੂੰ ਮਿਲੇਗਾ ਜੀ ਸੂਟ ਦਾ ਜਿਹੜਾ ਸਟੱਫ ਮਿਲੇਗਾ। ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਮਿਲੇਗੀ ਸਲਵਾਰ। ਇਹ ਨੈਕਸਟ ਕਲਰ ਆ ਜਾਏਗਾ ਇਹਦੇ ਵਿੱਚ। ਇਹ ਹੈਗੀ ਇਹਦੀ ਸਲਵਾਰ, ਸ਼ਰਟ। ਇਹ ਨੈਕਸਟ ਕਲਰ, ਇਹ ਹੈਗੇ ਜੀ ਸ਼ਰਟ, ਠੀਕ ਹੈ। ਇਹ ਹੈਗੇ ਨੇ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਸੇਮ ਡਿਜ਼ਾਈਨ 'ਚ ਮਿਲ ਜਾਣਗੇ। ਬਹੁਤ ਸੋਹਣਾ ਡਿਜ਼ਾਈਨ ਆ। ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਸਟਿਚ ਕਰਵਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਸਲਵਾਰ, ਪੈਂਟ, ਪਲਾਜ਼ੋ, ਕੁਛ ਮਰਜ਼ੀ ਡਿਜ਼ਾਈਨ ਕਰਵਾ ਲਓ, ਅਫਗਾਨੀ ਸਲਵਾਰ ਬਣਵਾ ਲਓ, ਟੂਲਿਪ ਸਲਵਾਰ ਬਣਾ ਲਓ, ਡਿਜ਼ਾਈਨ ਤੁਸੀਂ ਕਰਵਾਉਣਾ। ਇਹ ਹੈਗਾ ਜੀ ਨੈਕਸਟ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ ਪ੍ਰਿੰਟ। ਜਿਹੜਾ ਮਰਜ਼ੀ ਕਲਰ ਲੈ ਲਓ, ਕਲਰ ਫਾਸਟ ਰਹਿਣਗੇ ਸਾਰੇ ਇਹਨਾਂ ਸੂਟਾਂ ਦੇ। ਜੇ ਤੁਹਾਡੇ ਕੋਲ ਕਿਸੇ ਸੂਟ ਨਾਲ ਦਾ ਵੀ ਦੁਪੱਟਾ ਤੁਹਾਨੂੰ ਲੱਗਦਾ ਵੀ ਦੁਪੱਟਾ ਚੱਲ ਜਾਏਗਾ, ਤੁਸੀਂ ਉਹ ਵੀ ਕਲਰ ਚੁਆਇਸ ਆਪਣੀ ਕਰ ਸਕਦੇ ਹੋ। ਇਹ ਸ਼ੇਡ ਵੀ ਬਹੁਤ ਸੋਹਣਾ ਹੈ।
ਸ਼ਰਟਾਂ ਦੇ ਪ੍ਰਿੰਟ ਹੀ ਬਹੁਤ ਸੋਹਣੇ ਆ। ਦੇਖੋ ਜੀ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਆ। ਲੇਸਿਸ ਲਗਵਾ ਕੇ ਜਿੱਦਾਂ ਮਰਜ਼ੀ ਬਣਾ ਲਓ, ਪੌਂਚਾ ਵਰਕ ਕਰਵਾ ਲਓ, ਪੌਂਚੇ ਤੇ ਲੇਸਿਸ ਵਗੈਰਾ ਦੇ ਕੇ ਬਣਵਾ ਲਓ ਸਲਵਾਰ ਦਿਆਂ ਤੇ। ਗਿਆਰਾਂ ਸੌ ਦਾ ਸੂਟ ਆ ਵਿਦਆਊਟ ਦੁਪੱਟਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਹੈਗਾ ਜੀ ਪ੍ਰਿੰਟ ਸ਼ਰਟ ਦਾ ਕਲਰ, ਦੇਖੋ ਤਿੰਨ ਨੇ, ਤਿੰਨ ਦੇ ਤਿੰਨੋਂ ਹੀ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ ਹੈਗਾ ਜੀ ਸਲਵਾਰ ਦਾ ਕਲਰ ਗ੍ਰੇ ਦੇ ਉੱਪਰ, ਠੀਕ ਹੈ। ਇਹਦੇ ਨਾਲ ਹੈਗੀ ਇਹ ਗ੍ਰੇ ਸ਼ਰਟ, ਬਹੁਤ ਸੋਹਣੇ ਪ੍ਰਿੰਟ ਦੇ ਉੱਪਰ। ਪ੍ਰਿੰਟਿੰਗ ਦਾ ਇੱਕ ਤੋਂ ਇੱਕ ਆ। ਜਦੋਂ ਮੈਂ ਇਹਨਾਂ ਸੂਟਾਂ ਦੀ ਚੁਆਇਸ ਕਰਦੀ ਹੁੰਦੀ ਹਾਂ, ਫੋਟੋਜ਼ ਤੇ ਕਰਦੀ ਹਾਂ, ਤਾਂ ਬਹੁਤ ਡੀਪਲੀ ਜਾ ਕੇ ਕਰਨੀ ਪੈਂਦੀ ਹੈ ਮੈਨੂੰ ਵੀ ਕੀ ਚੱਲ ਰਿਹਾ, ਕਿਹੜਾ ਸੋਹਣਾ ਲੱਗਦਾ। ਇਹ ਨਾ ਮੈਂ ਅਸਲ 'ਚ ਆਪਣੀ ਚੁਆਇਸ ਨੂੰ ਦੇਖ ਕੇ ਵੀ ਅਗਰ ਮੈਂ ਪਾਵਾਂ ਤਾਂ ਮੈਂ ਕਿਹੜਾ ਸੂਟ ਪਾ ਸਕਦੀ ਹਾਂ, ਮੈਂ ਉਸ ਨੂੰ ਬਹੁਤ ਜ਼ਿਆਦਾ ਧਿਆਨ 'ਚ ਰੱਖਦੀ ਹਾਂ ਚੀਜ਼ ਨੂੰ। ਹੁਣ ਮੈਨੂੰ ਨਹੀਂ, ਪਰ ਟੱਚਵੁੱਡ ਸਭ ਨੂੰ ਪਸੰਦ ਆਉਂਦੇ ਨੇ ਸੂਟ, ਜਿੰਨੇ ਵੀ ਸੂਟ ਹੁੰਦੇ ਆ ਸਭ ਨੂੰ ਕਲਰ ਡਿਜ਼ਾਈਨ ਤਾਂ ਪਸੰਦ ਆਉਂਦੀ ਹੋਈ ਆ। ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਬਲੈਕ ਕਲਰ, ਠੀਕ ਹੈ। ਇਹ ਹੈਗਾ ਬਲੈਕ ਦਾ ਪ੍ਰਿੰਟ। ਹਾਂਜੀ, ਨੈਕਸਟ ਡਿਜ਼ਾਈਨ, ਕਲਰ ਵੀ ਬਹੁਤ ਸੋਹਣਾ ਹੈ, ਸਕਾਈ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਸ਼ਰਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਦੇਖੋ ਸ਼ਰਟ ਦਾ ਪ੍ਰਿੰਟ, ਸਟੱਫ ਤਾਂ ਬਹੁਤ ਸੋਹਣਾ ਹੈ। ਜਦੋਂ ਤੁਹਾਡੇ ਕੋਲ ਜਾਏਗਾ ਤੁਸੀਂ ਉਸ ਟਾਈਮ ਇਹ ਸਟੱਫ ਨੂੰ ਦੇਖੋਗੇ। ਲਾਈਟ ਪ੍ਰਿੰਟ ਦੇ ਵਿੱਚ ਸਲਵਾਰ ਇਹਨਾਂ ਦੀ, ਤੇ ਇਹ ਹੈਗਾ ਜੀ ਪ੍ਰਿੰਟਡ ਸ਼ਰਟਸ, ਤੇ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਠੀਕ ਹੈ। ਇਹਨਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਸਕ ਮਿਲਣਗੇ ਤੇ ਤਿੰਨ ਤਿੰਨ ਹੈਗੇ ਨੇ ਜੀ ਕਲਰ ਦੋ ਦੋ ਸੂਟਾਂ ਦੇ ਵਿੱਚ, ਤੁਸੀਂ ਸੇਮ ਵੀ ਪਾ ਸਕਦੇ ਹੋ। ਗਿਰਨਗੇ।
ਨੈਕਸਟ ਦਿਖਾਉਂਦੇ ਹਾਂ। ਦੇਖੋ ਜੀ, ਇਹ ਹੈਗਾ ਸਲਵਾਰ ਦਾ ਪ੍ਰਿੰਟ, ਠੀਕ ਹੈ। ਤੇ ਸ਼ਰਟ ਦਾ ਪ੍ਰਿੰਟ ਦੇਖਿਓ, ਬਹੁਤ ਸੋਹਣਾ ਪ੍ਰਿੰਟ ਹੈ। ਕਿਸੇ ਵੀ ਤਰ੍ਹਾਂ ਤੁਸੀਂ ਇਹ ਸੂਟ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਕੁੜਤੇ ਸਟਾਈਲ 'ਚ ਬਣਾ ਸਕਦੇ ਹੋ, ਪਾਕਿਸਤਾਨੀ ਸਟਾਈਲ 'ਚ ਬਣਵਾ ਸਕਦੇ ਹੋ ਇਹਨਾਂ ਸੂਟਾਂ ਨੂੰ ਤੁਸੀਂ, ਕਿਉਂਕਿ ਪ੍ਰਿੰਟ ਤੇ ਵੀ ਬਹੁਤ ਜ਼ਿਆਦਾ ਮੈਟਰ ਕਰਦਾ ਵੀ ਤੁਸੀਂ ਸਲਵਾਰ ਸੂਟ ਪਾਉਣਾ ਹੈ ਜਾਂ ਇਹਨੂੰ ਡਿਜ਼ਾਈਨਿੰਗ ਕਰਕੇ ਕਿਸੇ ਵੀ ਤਰ੍ਹਾਂ ਪਾਉਣਾ ਹੈ। ਸੂਟ ਅਸੀਂ ਸਟਿਚ ਕਰਕੇ ਭੇਜਦੇ ਹਾਂ। ਤੁਸੀਂ ਸਟਿਚ ਕਰਕੇ ਅਗਰ ਤੁਹਾਡੇ ਪੰਜ ਤੋਂ ਦਸ ਸੂਟ ਨੇ, ਸਿੰਗਲ ਸੂਟ ਦੀ ਅਸੀਂ ਸਟਿਚਿੰਗ ਨਹੀਂ ਫੜਦੇ ਹੈਗੇ ਜੀ। ਫਿਰ ਥੋੜ੍ਹਾ ਜਿਹਾ ਕੁ ਜਲਦੀ ਲੈਣ ਵਾਲਾ ਹੁੰਦਾ ਜਿਹੜਾ ਸਿੰਗਲ ਪਰਸਨ ਹੁੰਦਾ, ਸਿੰਗਲ ਸੂਟ ਵਾਲੇ ਹੁੰਦੇ ਆ। ਤੇ ਤੁਸੀਂ ਅਗਰ ਸੂਟ ਸਟਿਚ ਕਰਵਾਉਣੇ ਆ ਤਾਂ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ। ਇਹ ਹੈਗਾ ਇਹਦੇ ਵਿੱਚ ਨੈਕਸਟ ਕਲਰ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਕਲਰ ਪ੍ਰਿੰਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਤੁਹਾਨੂੰ ਕਿੱਦਾਂ ਲੱਗੇ। ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਦੇਖਣ ਲਈ thank you ਜੀ, thank you so much.